ਦੋਸਤੋ, ਸ਼ੇਰੇ ਪੰਜਾਬ ਸੰਘਰਸ਼ ਕਮੇਟੀ ਜੋਗਾ ਵੱਲੋਂ ਅੱਜ ਇੱਕ ਚੌਂਦੀ ਲੱਗਣ ਕਾਰਨ ਨੌਜਵਾਨ ਲੜਕੀ ਜੋਗਾ ਵਿੱਚ ਘੁੰਮ ਰਹੀ ਸੀ, ਜਿਸ ਨੂੰ ਪੁਲਿਸ ਦੇ ਹਵਾਲੇ ਨਾਲ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਸੌਂਪਿਆ ਗਿਆ।
ਵਾਰਸ ਹੁਣ ਕੌਣ ਨੇ? ਬਾਬਾ ਜੀ, ਕੀ ਗੱਲਬਾਤ ਸੀ ਗੁੜੀਆ ਜਿਹੜੀ ਤੁਹਾਡੀ ਇਹ ਅਪਸੈਟ ਹੋ ਕੇ ਇੱਥੇ ਆਈ ਸੀ?
ਇਹ ਜੀ ਅਪਸੈਟ ਜਿੱਦਾਂ ਪਹਿਲਾਂ ਤੋਂ ਹੀ ਆ, ਜਮਾਂਦਰੂ ਹੀ ਹੈਗੀ ਆ।
ਠੀਕ ਹੈ ਜੀ।
ਜਿੱਦਾਂ ਇੰਨੀ ਹੈ ਨਹੀਂ ਦਿਮਾਗ ਵਾਲੀ ਇਹ।
ਠੀਕ ਹੈ ਜੀ।
ਇਹ ਵਿਆਹ ਆਈ ਸੀ ਜਿੱਦਾਂ ਗੁਆਂਢੀਆਂ ਦੇ ਨਾਲ, ਕੁੜੀ ਨਾਲ, ਬੁੜੀ ਨਾਲ। ਇਹਦੇ ਜਿੱਦਾਂ ਚਾਹ ਡੁੱਲ ਗਈ ਸੀ ਜਿੱਦਾਂ ਉੱਤੇ, ਉਹ ਕਹਿੰਦੀ ਮੈਂ ਕੱਪੜੇ ਸਾਫ਼ ਕਰਨਾ, ਮੈਂ ਘਰੋਂ ਬਦਲ ਕੇ ਆਈ।
ਠੀਕ ਹੈ ਜੀ।
ਜਿੱਦਾਂ ਇਹ ਭੁਲੇਖੇ ਦੇ ਨਾਲ ਉਹ ਐਟੋ ਚੜ੍ਹ ਕੇ ਗਰਿਆਂ ਨੂੰ, ਗਰਿਆਂ ਤੋਂ ਕਹਿੰਦੀ ਮੈਂ ਮਾ- ਮਾਲਾ ਨੂੰ ਬੱਸੇ ਚੱਲ ਜਾਣਾ।
ਹੂੰ। ਹੂੰ।
ਉਹ ਬੱਸ ਭੁਲੇਖੇ ਨਾਲ ਇਹ ਲੁਧਿਆਣੇ ਵਾਲੀ ਚੜ੍ਹੇ ਹੀ ਆ, ਚੜ੍ਹ ਕੇ ਤਾਂ ਇਹਨੂੰ ਫਿਰ ਗਾਂਹ ਪਤਾ ਨਹੀਂ ਲੱਗਾ ਕਿੱਥੇ ਜਾਣਾ ਕਿੱਥੇ ਨਹੀਂ।
ਠੀਕ ਹੈ ਜੀ।
ਇਹ ਗੱਲ ਹੋਈ ਹੈ ਜੀ, ਹੋਰ ਕੋਈ ਗੱਲਬਾਤ ਨਹੀਂ ਹੈਗੀ।
ਹੋਰ ਕੋਈ ਗੱਲਬਾਤ ਨਹੀਂ ਹੈਗੀ। ਭਰਾ
ਠੀਕ ਹੈ ਜੀ।
ਥੋੜ੍ਹੀ ਜਿਹੀ ਟੈਨਸ਼ਨ ਆ ਬਸ, ਦਿਮਾਗੀ ਆ ਥੋੜ੍ਹੀ ਜਿਹੀ ਫਰਕ ਆ।
ਬਾਹਰ ਆਈ ਨਹੀਂ ਤਾਂ।
ਠੀਕ ਹੈ ਜੀ। ਇਹ ਬਾਈ ਜੀ ਕੀ ਗੱਲਬਾਤ ਸੀ ਜੋ ਗੁੜੀਆ ਅੱਜ ਮਿਲੀ ਆਪਾਂ ਨੂੰ?
ਇਹ ਸਾਡੇ ਜੋਗਾ ਕਸਬੇ ਦੀ ਸ਼ੇਰੇ ਪੰਜਾਬ ਕਮੇਟੀ ਵੱਲੋਂ ਕੁੜੀ ਲਾਪਤਾ ਸੀ, ਉਹਨੂੰ ਅਹ, ਫੜਿਆ ਸੀ ਇਹਨਾਂ ਨੇ ਤੇ ਉਹ ਪੁੱਛਗਿੱਛ ਵਾਸਤੇ ਸਾਡੇ ਕੋਲ ਥਾਣੇ ਭੇਜਿਆ ਸੀ। ਕੁੜੀ ਦੇ ਦੱਸਣ ਦੇ ਮੁਤਾਬਕ ਇਹ ਮਾਲਾ ਪਿੰਡ ਤੋਂ ਰਹਿਣ ਵਾਲੀ ਸੀ ਤੇ ਇਹਦੇ ਵਾਰਸਾਂ ਨੂੰ ਬੁਲਾ ਕੇ ਤਸੱਲੀ ਕਰਕੇ ਇਹਨਾਂ ਦੇ ਹੈਂਡਓਵਰ ਕਰ ਦਿੱਤੀ ਹੈ।
ਠੀਕ ਹੈ ਜੀ। ਦੋਸਤੋ, ਇਸ ਟਾਈਮ ਅਸੀਂ ਥਾਣਾ ਜੋਗਾ ਦੇ ਵਿੱਚ ਖੜ੍ਹੇ ਹਾਂ, ਜੋ ਕਿ ਮੌਕੇ ਦੀਆਂ ਲਾਈਵ ਤਸਵੀਰਾਂ ਨੇ। ਇਸ ਵਕਤ ਇਹ ਗੁੜੀਆ ਜੋ ਤੁਹਾਨੂੰ ਦਿਖਾਈ ਦੇ ਰਹੀ ਹੈ, ਇਹ ਕਿਸੇ ਕਾਰਨਾਂ ਕਰਕੇ ਜੋ ਸੀਗੀ ਭੁੱਲੀ ਚੁੱਕੀ ਪਹੁੰਚ ਗਈ ਸੀ ਜੋਗੇ। ਜੋਗੇ ਤੋਂ ਸਾਡੀ ਜੋ ਸੰਘਰਸ਼ ਕਮੇਟੀ ਬਣੀ ਹੈ, ਚੁਣੀ ਹੈ, ਉਸ ਵੱਲੋਂ ਇਹ ਕੁੜੀ ਨੂੰ ਇਸ ਵਕਤ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਜਾ ਰਿਹਾ।